ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਛੇ ਸੌ ਇੱਕੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਪੂਰੇ ਕਿਰਪਾ ਧਾਰੀ। ਕਹਿੰਦੇ ਜਦੋਂ ਪੂਰੇ ਗੁਰ ਨੇ ਕਿਰਪਾ ਕੀਤੀ, ਪ੍ਰਭ ਪੂਰੀ ਲੋਚ ਹਮਾਰੀ। ਕਹਿੰਦੇ ਫਿਰ ਪ੍ਰਭੂ ਨੇ ਮੇਰੀ ਸਾਰੀਆਂ ਲੋਚਾਂ ਪੂਰੀਆਂ ਕਰ ਦਿੱਤੀ। ਗੁਰ ਪੂਰੇ ਕਿਰਪਾ ਧਾਰੀ, ਕਿਰਪਾ ਪੂਰੇ ਗੁਰੂ ਨੇ ਕੀਤੀ। ਪ੍ਰਭ ਪੂਰੀ ਲੋਚ ਹਮਾਰੀ, ਫਿਰ ਪ੍ਰਭੂ ਨੇ ਮੇਰੀ ਲੋਚਾ ਪੂਰੀ ਕਰ ਦਿੱਤੀ, ਮੇਰੀ ਮਨਸਾ ਪੂਰੀ ਕਰ ਦਿੱਤੀ ਜਦੋਂ ਗੁਰੂ ਨੇ ਕਿਰਪਾ ਕੀਤੀ। ਫਿਰ ਰੱਬ ਇੱਛਾ ਪੂਰੀ ਕਰਦਾ ਜਦੋਂ ਗੁਰੂ ਕਿਰਪਾ ਕਰਦਾ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ, ਕਹਿੰਦੇ ਇਸ਼ਨਾਨ ਕਰ। ਇਸ਼ਨਾਨ ਦੇ ਵਿੱਚ ਹੁਣ ਭੁਲੇਖਾ ਹੈ ਨਾ, ਇਸ਼ਨਾਨ ਨਾਮ ਦੇ ਨਾਲ ਕਰ, ਨਾਮ ਦੇ ਨਾਲ ਨਹਾਉਣਾ ਹੈ। ਕਰ ਇਸ਼ਨਾਨ ਗ੍ਰਹਿ ਆਏ, ਕਹਿੰਦੇ ਫੇਰ ਤੂੰ ਆਪਣੇ ਗ੍ਰਹਿ ਦੇ ਵਿੱਚ ਆ ਜਾਏਗਾ, ਆਪਣੇ ਘਰ ਦੇ ਵਿੱਚ ਆ ਜਾਏਗਾ, ਸੱਚਖੰਡ 'ਚ ਪਹੁੰਚੇਗਾ। ਪਹਿਲਾਂ ਇਸ ਦੇਹ ਨੂੰ, ਇਸ ਮਨ ਨੂੰ ਧੋ ਲੈ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ। ਨਾਮ ਦੇ ਰੰਗ ਨਾਲ ਧੋਣਾ ਹੈ, ਨਾਮ ਧੋਂਦਾ ਇਸ ਨੂੰ, ਨਾਮ ਪਾਪਾਂ ਨੂੰ ਖਤਮ ਕਰ ਦਿੰਦਾ।
ਆਨੰਦ ਮੰਗਲ ਸੁਖ ਪਾਏ। ਕਹਿੰਦੇ ਫਿਰ ਆਨੰਦ ਦੀ ਪ੍ਰਾਪਤੀ ਹੋ ਗਈ, ਖੁਸ਼ੀ ਦੀ ਪ੍ਰਾਪਤੀ ਹੋ ਗਈ। ਸੁੱਖ ਪਾਏ, ਕਹਿੰਦੇ ਫਿਰ ਸੁੱਖ ਪਾਉਂਦਾ ਹੈ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਬਖਸ਼ ਦਿੰਦੇ ਹਨ, ਫਿਰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਰੱਬ ਦਿਆਲ ਹੋ ਜਾਂਦਾ ਹੈ। ਸੰਤੋ ਰਾਮ ਨਾਮ ਨਿਸਤਰੀਐ, ਹੁਣ ਭੁਲੇਖਾ ਦੂਰ ਕਰ ਦਿੱਤਾ ਕਿ ਸੰਤੋ ਰਾਮ ਦੇ ਨਾਮ ਨਾਲ ਤਰਨਾ ਹੈ। ਰਾਮ ਦਾ ਨਾਮ ਹੈ ਜਿਹੜਾ ਇਹ ਤਾਰਦਾ ਹੈ। ਇਹ ਰਾਮ ਦੇ ਨਾਮ ਦਾ ਜਹਾਜ਼ ਬਾਬੇ ਨਾਨਕ ਨੇ ਸੱਚਖੰਡ ਤੋਂ ਲੈ ਕੇ ਆਂਦਾ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਸੰਤੋ ਰਾਮ ਨਾਮ ਨਿਸਤਰੀਐ, ਕਹਿੰਦੇ ਰਾਮ ਦੇ ਨਾਮ ਦੇ ਨਾਲ ਤਰਨਾ ਹੈ। ਊਠਤ ਬੈਠਤ, ਕਹਿੰਦੇ ਉੱਠਦਾ ਵੀ ਬਹਿੰਦਾ ਵੀ, ਹਰ ਹਰ ਧਿਆਈਐ, ਕਹਿੰਦੇ ਹਰ ਹਰ ਨੂੰ ਧਿਆਉਣਾ, ਉੱਠਦਾ ਵੀ ਬਹਿੰਦਾ ਵੀ। ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੋ ਕਿਰਤ ਕਰੀਐ। ਅਨ ਦਿਨ ਹਰ ਰੋਜ਼, ਸੋ ਕਿਰਤ ਰੱਬ ਦੀ ਕਿਰਤ, ਅਨ ਦਿਨ ਸੋ ਕਿਰਤ ਕਰੀਐ। ਕਹਿੰਦੇ ਹਰ ਰੋਜ਼ ਰੱਬ ਦੀ ਕਿਰਤ ਕਰਨੀ ਹੈ, ਸੋ ਰੱਬ ਨੂੰ ਕਹਿੰਦੇ। ਅਨ ਦਿਨ ਸੋ ਕਿਰਤ ਕਰੀਐ, ਕਿਹੜੀ ਸੋ ਕਿਰਤ ਹੈ ਉਹਦੀ? ਊਠਤ ਬੈਠਤ ਹਰ ਹਰ ਧਿਆਈਐ। ਹਰ ਹਰ ਧਿਆਉਣਾ ਰੱਬ ਦੀ ਕਿਰਤ ਹੈ। ਇਹ ਰੱਬ ਦਾ ਕੰਮ ਹੈ। ਰੱਬ ਦਾ ਕੰਮ ਰੱਬ ਨੂੰ ਨਲਾਉਣਾ ਨਹੀਂ, ਰੱਬ ਨੂੰ ਰੋਟੀਆਂ ਨਹੀਂ ਖਿਲਾਉਣੀਆਂ, ਰੱਬ ਨੂੰ ਭੇਖ ਨਹੀਂ ਦਿਖਾਉਣਾ। ਰੱਬ ਦਾ ਕੰਮ ਕੀ ਹੈ? ਊਠਤ ਬੈਠਤ ਹਰ ਹਰ ਧਿਆਈਐ। ਕਹਿੰਦੇ ਉੱਠਦਾ ਬੈਠਦਾ ਹਰ ਹਰ ਧਿਆ, ਆਨੰਦੇ ਨੂੰ ਸੋ ਕਿਰਤ ਕਰੀਏ। ਕਹਿੰਦੇ ਇਹ ਜਿਹੜੀ ਸੋ ਕਿਰਤ ਹੈ ਰੱਬ ਦੀ, ਇਹ ਹਰ ਵਕਤ ਕਰਨੀ ਹੈ, ਹਰ ਰੋਜ਼ ਕਰਨੀ ਹੈ। ਰਹੋ ਸੰਤ ਕਾ ਮਾਰਗ ਧਰਮ ਕੀ ਪੌੜੀ। ਕਹਿੰਦੇ ਜਿਹੜੇ ਸੰਤਾਂ ਦਾ ਮਾਰਗ ਹੈ, ਰਸਤਾ ਨਾ, ਇਹ ਧਰਮ ਦੀ ਪੌੜੀ ਹੈ। ਇਸ ਪੌੜੀ ਪਰ ਚੜ੍ਹ ਕੇ ਫਿਰ ਰੱਬ ਕੋਲ ਜਾਇਆ ਜਾਂਦਾ ਹੈ।
ਰੱਬ ਕੋਲ ਪਹੁੰਚਣ ਵਾਸਤੇ ਵਾਹਿਗੁਰੂ ਨੇ ਸੰਤਾਂ ਨੂੰ ਇਹ ਪੌੜੀ ਦੇ ਦਿੱਤੀ ਹੈ। ਕਿਹੜੀ? ਨਾਮ ਵਾਲੀ। ਕਦੇ ਸੋਚਿਆ ਕਿ ਇਹ ਜਪਜੀ ਸਾਹਿਬ ਦੀਆਂ ਪੌੜੀਆਂ ਜਿਹੜੀ ਇਹ ਸੱਚਖੰਡ 'ਚ ਲੈ ਕੇ ਜਾਂਦੀਆਂ। ਸੰਤੋ ਗੱਲ ਕਰਦੇ ਹਨ ਸੰਤਾਂ ਦੇ ਨਾਲ, ਰੱਬ ਸੰਤਾਂ ਨਾਲ ਗੱਲ ਕਰਨ ਲੱਗ ਗਏ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੋ ਕਿਰਤ ਕਰੀਐ। ਸੰਤ ਕਾ ਮਾਰਗ, ਕਹਿੰਦੇ ਇਹ ਸੰਤਾਂ ਦਾ ਮਾਰਗ ਹੈ। ਕਿਹੜਾ? ਹਰ ਵਕਤ ਹਰ ਹਰ ਧਿਆਉਣਾ, ਇਹ ਸੰਤਾਂ ਦਾ ਮਾਰਗ ਹੈ। ਸੰਤ ਇਸ ਮਾਰਗ ਤੇ ਚੱਲਦੇ ਹਨ। ਧਰਮ ਕੀ ਪੌੜੀ, ਕਹਿੰਦਾ ਇਹ ਧਰਮ ਦੀ ਪੌੜੀ ਹੈ। ਹਰ ਹਰ ਧਿਆਉਣਾ ਇਹ ਧਰਮ ਦੀ ਪੌੜੀ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਏ। ਕਹਿੰਦਾ ਕੋਈ ਵੱਡੇ ਭਾਗਾਂ ਵਾਲਾ ਇਸ ਪੌੜੀ ਨੂੰ ਪਾਉਂਦਾ ਹੈ। ਕਿਹੜੀ ਪੌੜੀ? ਜਿਹੜੀ ਸੰਤਾਂ ਦੇ ਕੋਲ ਪੌੜੀ ਹੈ। ਇਸ ਪੌੜੀ ਪਰ ਚੜ੍ਹ ਕੇ ਫਿਰ ਸੱਚਖੰਡ ਪਹੁੰਚ ਜਾਂਦਾ। ਸੰਤਾਂ ਦੀ ਪੌੜੀ, ਨਾਮ ਦੀ ਪੌੜੀ, ਸ਼ਬਦ ਦੀ ਪੌੜੀ। ਸੰਤ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ, ਕੋਈ ਬਹੁਤ ਵੱਡੇ ਭਾਗਾਂ ਵਾਲਾ ਇਸ ਪੌੜੀ ਨੂੰ ਪਾਉਂਦਾ। ਇਹ ਪੌੜੀ ਹੈ ਜਿਹੜੀ ਇਹ ਸ਼ਬਦ ਵਾਲੀ ਪੌੜੀ ਹੈ। ਸੰਤ ਸ਼ਬਦ ਵਾਲੀ ਪੌੜੀ ਦੇ ਦਿੰਦੇ ਹਨ। ਇਸ ਸ਼ਬਦ ਵਾਲੀ ਪੌੜੀ ਪਰ ਚੜ੍ਹ ਕੇ ਫਿਰ ਇਹ ਕਲਯੁਗੀ ਜੀਵ ਸੱਚਖੰਡ 'ਚ ਪਹੁੰਚ ਜਾਂਦਾ। ਕੋਟ ਜਨਮ ਕੇ ਕਿਲਬਿਖ ਨਾਸੈ। ਕੋਟ ਜਨਮ, ਕਰੋੜਾਂ ਹੀ ਜਨਮਾਂ ਦੇ ਕਿਲਬਿਖ ਨਾਸੈ, ਕਲਯੁੱਗ ਦੇ ਜਿੰਨੇ ਪਾਪ ਹਨ ਸਾਰੇ ਨਸ ਜਾਂਦੇ ਹਨ।
ਕੋਟ ਜਨਮ ਕੇ ਕਿਲਬਿਖ ਨਾਸੇ। ਕਰੋੜਾਂ ਹੀ ਕਲਯੁਗ ਦੇ ਪਾਪ ਕਿਸ ਤਰ੍ਹਾਂ ਨੱਸਦੇ ਹਨ? ਹਰ ਚਰਨੀ ਚਿਤ ਲਾਏ। ਹਰ ਚਰਨੀ, ਜਦੋਂ ਹਰ ਦੇ ਸ਼ਬਦ ਦੇ ਨਾਲ ਚਿੱਤ ਲਾਇਆ, ਫਿਰ ਕਰੋੜਾਂ ਹੀ ਪਾਪ ਕਲਯੁਗ ਦੇ ਨੱਸ ਜਾਂਦੇ ਹਨ, ਖਤਮ ਹੋ ਜਾਂਦੇ। ਪਾਪ ਨਹਾਉਣ ਨਾਲ ਨਹੀਂ ਖਤਮ ਹੁੰਦੇ। ਸਾਡੇ ਮਨ ਦੇ ਵਿੱਚ ਵਹਿਮ ਹੈ ਕਿ ਨਹਾਉਣ ਦੇ ਨਾਲ ਪਾਪ ਖਤਮ ਹੋ ਜਾਣਗੇ, ਕੋਈ ਪੁੰਨ ਦਾਨ ਦੇ ਨਾਲ ਪਾਪ ਖਤਮ ਹੋ ਜਾਣਗੇ। ਨਹੀਂ, ਹਰ ਚਰਨੀ ਚਿੱਤ ਲਾਏ। ਜਦੋਂ ਹਰ ਦੇ ਸ਼ਬਦ ਦੇ ਨਾਲ ਚਿੱਤ ਲਾਇਆ, ਪਾਤਸ਼ਾਹ ਨੇ ਸਪਸ਼ਟ ਕਰ ਦਿੱਤਾ ਨਾਲ ਲੱਗਦੇ, ਕੋਟ ਜਨਮ ਕੇ ਕਿਲਬਿਖ ਨਾਸੇ ਹਰ। ਕਹਿੰਦੇ ਹਰ ਦੇ ਨਾਲ ਸਾਰੇ ਪਾਪ ਨੱਸ ਜਾਣਗੇ। ਚਰਨੀ, ਹੁਣ ਹਰ ਨੂੰ ਲੱਭਦਾ ਫਿਰਦਾ, ਰੱਬ ਨੂੰ ਲੱਭਦਾ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਬਚਨ ਕਰ ਗਏ, ਕਹਿੰਦੇ ਜਿਹੜਾ ਚਰਨ ਹੈ ਇਹ ਰੱਬ ਹੈ, ਜਿਹੜਾ ਸ਼ਬਦ ਹੈ ਇਹ ਰੱਬ ਹੈ। ਕਹਿੰਦੇ ਸ਼ਬਦ ਨਾਲ ਚਿੱਤ ਲਾ ਲੈ, ਤੇਰੇ ਕਰੋੜਾਂ ਹੀ ਜਨਮਾਂ ਦੇ ਪਾਪ ਖਤਮ ਹੋ ਜਾਣਗੇ। ਉਸਤਤ ਕਰੋ ਸਦਾ ਪ੍ਰਭ ਆਪਣੇ। ਕਹਿੰਦੇ ਸਦਾ ਹੀ ਉਹਦੀ ਉਸਤਤ ਕਰਨੀ ਹੈ, ਵਡਿਆਈ ਕਰਨੀ ਹੈ। ਲੇਕਿਨ ਅਸੀਂ ਉਹਦੀ ਵਡਿਆਈ ਨਹੀਂ ਕਰਦੇ, ਅਸੀਂ ਸਾਰੀ ਜ਼ਿੰਦਗੀ ਉਲਾਂਭਿਆਂ 'ਚ ਕੱਢ ਦਿੰਦੇ ਹਾਂ। ਗੁਰੂ ਬਚਨ ਕਰਦੇ ਹਨ ਸਦਾ ਹੀ, ਕਹਿੰਦੇ ਭਾਈ ਉਸ ਦੀ ਉਸਤਤ ਕਰ, ਪ੍ਰਭੂ ਦੀ ਵਡਿਆਈ ਕਰ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਕਹਿੰਦੇ ਜਿਹੜਾ ਕਲਯੁਗ ਵਿੱਚ ਰਾਖੀ ਕਰਨੇ ਵਾਲਾ ਹੈ, ਕਲਯੁਗ ਸਾਡੀ ਰਾਖੀ ਕੌਣ ਕਰਦਾ? ਪ੍ਰਭੂ ਕਰਦਾ ਹੈ, ਸ਼ਬਦ ਕਰਦਾ ਹੈ, ਸ਼ਬਦ ਰਾਖੀ ਕਰਦਾ। ਕਹਿੰਦੇ ਉਹਦੀ ਵਡਿਆਈ ਕਰ, ਸ਼ਬਦ ਦੀ ਵਡਿਆਈ ਕਰ, ਰੱਬ ਦੀ ਵਡਿਆਈ, ਇਹ ਰਾਖੀ ਕਰਦਾ ਸਾਡੀ।
ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਕਹਿੰਦੇ ਜਿਹੜਾ ਕਲਯੁੱਗ ਵਿੱਚ ਰਾਖੀ ਕਰਦਾ ਹੈ, ਕਲਯੁੱਗ ਵਿੱਚ ਰਾਖੀ ਸਾਡਾ ਕੇਵਲ ਤੇ ਕੇਵਲ ਸ਼ਬਦ ਕਰ ਸਕਦਾ ਹੈ, ਹੋਰ ਕੋਈ ਕਲਯੁੱਗ ਵਿੱਚ ਸਾਡੀ ਰਾਖੀ ਕਰਨੇ ਵਾਲਾ ਨਹੀਂ ਹੈ। ਜੀਆ ਜੰਤ ਸਭ ਭਏ ਪਵਿੱਤਰਾ। ਕਹਿੰਦੇ ਜਿੰਨੇ ਜੀ ਜੰਤ ਹਨ ਸਾਰੇ ਪਵਿੱਤਰ ਹੋ ਜਾਂਦੇ ਆ। ਸਤਿਗੁਰ ਕੀ ਸੱਚ ਸਾਖੀ। ਕਹਿੰਦੇ ਸਤਿਗੁਰ ਦੀ ਸੱਚੀ ਸਾਖੀ ਹੈ, ਇਹ ਸਤਿਗੁਰ ਦੀ ਸੱਚੀ ਕਹਾਣੀ ਹੈ ਕਿ ਆਪਣੇ ਪ੍ਰਭੂ ਦੀ ਉਸਤਤ ਕਰਨ ਦੇ ਨਾਲ ਸਾਰੇ ਪਾਪ ਖਤਮ ਹੋ ਜਾਂਦੇ ਹਨ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ, ਜੀਆ ਜੰਤ ਸਭ ਭਏ ਪਵਿੱਤ, ਸਤਿਗੁਰ ਕੀ ਸੱਚ ਸਾਖੀ। ਕਹਿੰਦੇ ਸਤਿਗੁਰ ਦੀ ਸੱਚੀ ਸਾਖੀ ਹੈ। ਕਿਹੜੀ ਸਾਖੀ ਸੁਣਾਈ ਹੈ? ਕਿ ਸਦਾ ਹੀ ਆਪਣੇ ਪ੍ਰਭੂ ਦੀ ਵਡਿਆਈ ਕਰਨੀ। ਅਸੀਂ ਹੋਰ ਸਾਖੀਆਂ ਸੁਣਾਉਣ ਲੱਗ ਗਏ। ਜੇ ਉਹਨਾਂ ਸਾਖੀਆਂ ਦੀ ਲੋੜ ਹੁੰਦੀ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਵਿੱਚ ਲਿਖ ਦਿੰਦੇ। ਜੇ ਉਹਨਾਂ ਸਾਖੀਆਂ ਨਾਲ ਜਿਹੜੀਆਂ ਅਸੀਂ ਕਹਾਣੀਆਂ ਸੁਣਾਉਂਦੇ ਹਾਂ ਲੋਕਾਂ ਨੂੰ, ਬਈ ਸਿੱਖ ਗਏ, ਸਿੱਖ ਆ ਗਏ, ਸਿੱਖਾਂ ਨੇ ਸੇਵਾ ਕਰਤੀ, ਉਹ ਸਾਰਾ ਕੁਝ ਲਿਖ ਦਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ। ਪਾਤਸ਼ਾਹ ਨੇ ਨਿਰਣਾ ਕਰ ਦਿੱਤਾ ਕਿ ਸਾਖੀ ਤਾਂ ਸਤਿਗੁਰ ਦੀ ਸੱਚੀ ਸਾਖੀ ਹੈ, ਆਪਣੇ ਪ੍ਰਭੂ ਦੀ ਇਸਤਤ ਵਡਿਆਈ ਕਰਨੀ, ਉਸ ਦੀ ਸੋਭਾ ਕਰਨੀ। ਜੀਆ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਕਹਿੰਦੇ ਇਹ ਸਤਿਗੁਰ ਦੀ ਸੱਚੀ ਸਾਖੀ ਹੈ। ਸਤਿਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਜਦੋਂ ਇਹ ਸੱਚੀ ਸਾਖੀ ਫਿਰ ਸੁਣੀ ਹੈ, ਪ੍ਰਭੂ ਦੀ ਵਡਿਆਈ ਕੀਤੀ ਹੈ, ਵਿਘਨ ਬਨਾਸਨ, ਤੇ ਜਿਹੜੇ ਵਿਘਨ ਪੈਂਦੇ ਸੀ ਨਾ, ਉਹਨਾਂ ਦਾ ਬੀਜ ਨਾਸ ਹੋ ਗਿਆ। ਤੇ ਅਸੀਂ ਵਿਘਨ ਕਹਿੰਦੇ ਆ ਕੋਈ ਕੰਮ ਪੂਰਾ ਨਾ ਹੋਣਾ, ਤੜਫ ਤੜਕ ਕੇ ਦੁਨੀਆ ਤੋਂ ਚਲਿਆ ਜਾਂਦਾ ਹੈ, ਕਾਰਜ ਨਹੀਂ ਪੂਰਾ ਹੁੰਦਾ।
ਕੋਈ ਕੰਮ ਕਰਨ ਲੱਗਦਾ, ਵਿੱਚੇ ਰੁਕ ਜਾਂਦਾ, ਬੜੀਆਂ ਆਸਾਂ ਲਾਉਂਦਾ ਮਨ ਦੇ ਵਿੱਚ, ਬੜੇ ਪਖੰਡ ਕਰਦਾ, ਬੜੇ ਕਿਰਿਆ ਕਰਮ ਕਰਕੇ ਘਰ ਤੋਂ ਜਾਂਦਾ, ਲੇਕਿਨ ਪੱਲੇ 'ਚ ਨਿਰਾਸ਼ਾ ਪੈਂਦੀ ਹੈ, ਕੰਮ ਨਹੀਂ ਪੂਰਾ ਹੁੰਦਾ, ਨਿਰਾਸ਼ ਹੋ ਕੇ ਘਰ ਨੂੰ ਮੁੜਦਾ ਹੈ, ਕੋਈ ਕੰਮ ਸਿਰੇ ਨਹੀਂ ਲੱਗਦਾ, ਅੱਧ ਵਿਚਾਲੇ ਰੁਕ ਜਾਂਦਾ। ਕਿਉਂ ਰੁਕਦਾ ਹੈ? ਕਿ ਸਤਿਗੁਰ ਦੀ ਸੱਚੀ ਸਾਖੀ ਨਹੀਂ ਸੁਣੀ, ਸਤਿਗੁਰ ਦੀ ਸੱਚੀ ਸਾਖੀ ਨੂੰ ਮੰਨਿਆ ਨਹੀਂ। ਲੇਕਿਨ ਇੱਧਰ ਬਚਨ ਕਰ ਦਿੱਤੇ, ਵਿਘਨ ਬਨਾਸਨ, ਸਾਰੇ ਵਿਘਨ ਸੀ ਜਿਹੜੇ ਪੈਂਦੇ ਸੀ ਉਹਨਾਂ ਦਾ ਬੀਜ ਨਾਸ ਹੋ ਗਿਆ, ਕੋਈ ਵਿਘਨ ਨਹੀਂ ਪੈਣਾ, ਸਾਰੇ ਕੰਮ ਸੰਪੂਰਨ ਹੁੰਦੇ ਹਨ। ਵਿਘਨ ਬਨਾਸਨ, ਪਹਿਲਾਂ ਤਾਂ ਵਿਘਨ ਦਾ ਬੀਜ ਨਾਸ ਕੀਤਾ, ਸਭ ਦੁੱਖ ਨਾਸਨ, ਫਿਰ ਸਾਰੇ ਦੁੱਖ ਨੱਸ ਗਏ। ਜਦੋਂ ਕੰਮ ਵਿੱਚ ਵਿਘਨ ਪੈਂਦਾ, ਮਨ ਬੜਾ ਦੁਖੀ ਹੁੰਦਾ ਹੈ, ਬੜਾ ਬੇਚੈਨ ਰਹਿੰਦਾ। ਜਦੋਂ ਦੁੱਖ ਲੱਗਦੇ ਆ ਫਿਰ ਬੜਾ ਰੋਂਦਾ ਹੈ। ਹੁਣ ਪਾਤਸ਼ਾਹ ਨੇ ਦੋਨਾਂ ਚੀਜ਼ਾਂ ਦਾ ਬੀਜ ਨਾਸ ਕਰ ਦਿੱਤਾ ਹੈ, ਦੁੱਖਾਂ ਨੂੰ ਭਜਾ ਦਿੱਤਾ, ਦੁੱਖ ਨੱਸ ਗਏ, ਜਿਹੜਾ ਵਿਘਨ ਪੈਂਦਾ ਸੀ ਉਹਦਾ ਬੀਜ ਨਾਸ ਕਰ ਦਿੱਤਾ ਹੈ। ਇਸ ਤੋਂ ਬਾਅਦ ਹੋਰ ਕੀ ਚਾਹੀਦਾ ਮਨੁੱਖ ਨੂੰ? ਮਨੁੱਖ ਨੂੰ ਤਾਂ ਇਹ ਹੈ ਕਿ ਸਾਰੇ ਕੰਮ ਬਣੀ ਜਾਣ, ਗ੍ਰਹਿਸਤੀ ਦੇ ਸਾਰੇ ਕੰਮ ਬਣ ਜਾਣ ਤੇ ਦੁੱਖਾਂ ਤੋਂ ਛੁਟਕਾਰਾ ਹੋ ਜਾਵੇ। ਪਹੁੰਚ ਗਿਆ ਸੱਚਖੰਡ 'ਚ, ਹੋ ਗਈ ਸਵਰਗਾਂ ਦੀ ਪ੍ਰਾਪਤੀ। ਜਦੋਂ ਦੁਖੀ ਹੁੰਦਾ, ਵਿਘਨ ਪੈਂਦੇ ਆ, ਫਿਰ ਨਰਕਾਂ ਦੀ ਪ੍ਰਾਪਤੀ ਹੈ। ਵਿਘਨ ਬਨਾਸਨ ਸਭ ਦੁੱਖ ਨਾਸਨ। ਲੇਕਿਨ ਇਹ ਕਦੋਂ ਹੋਇਆ? ਵਿਘਨ ਕਦੋਂ ਖਤਮ ਹੋਏ ਆ, ਦੁੱਖ ਕਦੋਂ ਨੱਸੇ ਆ? ਸਤਿਗੁਰ ਨਾਮ ਦੜਾਇਆ। ਜਦੋਂ ਸਤਿਗੁਰੂ ਨੇ ਨਾਮ ਦੜਾਇਆ, ਨਾਮ ਪੱਕਾ ਕਰਾਇਆ, ਸਾਨੂੰ ਸਤਿਗੁਰੂ ਨੇ ਮਿਲਿਆ ਹੀ ਨਹੀਂ। ਅਸੀਂ ਭੁਲੇਖੇ ਵਿੱਚ ਆ ਕਿ ਮੈਂ ਗੁਰੂ ਵਾਲਾ ਬਣਿਆ ਹੋਇਆ, ਇੱਧਰ ਤਾਂ ਹੁਕਮ ਹੈ ਕਿ ਵਿਘਨਾਂ ਦਾ ਬੀਜ ਨਾਸ ਹੋ ਗਿਆ, ਦੁੱਖ ਨਸ ਗਏ। ਕਦੋਂ? ਸਤਿਗੁਰੂ ਨਾਮ ਦੜਾਇਆ। ਜਦੋਂ ਸਤਿਗੁਰੂ ਨੇ ਨਾਮ ਦੜਾਇਆ, ਸਤਿਗੁਰੂ ਨੇ ਪੱਕਾ ਕਰਾ ਦਿੱਤਾ, ਕੰਠ ਕਰਾ ਦਿੱਤਾ। ਐਸੇ ਕਿ ਕੰਠ ਉਹਨੂੰ ਕਹਿੰਦੇ ਆ ਜਿਹੜਾ ਇਕੱਠਾ ਕਰ ਲਈਏ ਅਸੀਂ। ਜਦੋਂ ਚੀਜ਼ ਇਕੱਠੀ ਹੋ ਜਾਂਦੀ ਹੈ ਨਾ, ਜਦੋਂ ਨਾਮ ਇਕੱਠਾ ਹੋ ਗਿਆ, ਫਿਰ ਸਾਰੇ ਵਿਘਨ ਖਤਮ ਹੋ ਗਏ, ਦੁੱਖ ਨੱਸ ਗਏ। ਲੇਕਿਨ ਜਦੋਂ ਸਤਿਗੁਰ ਨੇ ਨਾਮ ਦੜਾਇਆ, ਨਾਮ ਇਕੱਠਾ ਕਰਿਆ, ਕੁੰਭੇ ਬੰਦਾ ਜਲ ਰਿਹਾ, ਜਲ ਬਿਨ ਕੁੰਭ ਨਾ ਹੋਏ। ਜੈਸੇ ਕਿ ਜਿਸ ਤਰ੍ਹਾਂ ਨਾ ਇੱਕ ਪਾਣੀ ਹੈ, ਘੜੇ ਤੋਂ ਬਿਨਾਂ ਇਕੱਠਾ ਨਹੀਂ ਹੁੰਦਾ, ਇਸ ਤਰ੍ਹਾਂ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ, ਨਾ ਇਹ ਨਾਮ ਇਕੱਠਾ ਹੁੰਦਾ। ਜਦੋਂ ਸਤਿਗੁਰੂ ਮਿਲ ਜਾਂਦਾ, ਫਿਰ ਇਹ ਨਾਮ ਨੂੰ ਦੜਾ ਦਿੰਦਾ, ਵਿਘਨ ਖਤਮ ਹੋ ਗਏ, ਦੁੱਖ ਨੱਸ ਗਏ, ਖੋਏ ਪਾਪ, ਜਿੰਨੇ ਪਾਪ ਕੀਤੇ ਸੀ ਸਾਰੇ ਖੋ ਗਏ। ਇਹੀ ਜੀ ਦਵਾਈ ਦਿੱਤੀ ਬਾਬੇ ਨਾਨਕ ਨੇ, ਵਿਘਨ ਵੀ ਖਤਮ, ਦੁੱਖ ਵੀ ਖਤਮ, ਪਾਪ ਵੀ ਖਤਮ। ਖੋਏ ਪਾਪ ਪੈ ਸਭ ਪਾਵਨ, ਫਿਰ ਪਵਿੱਤਰ ਹੋ ਗਿਆ, ਪਾਪ ਖੋ ਗਏ। ਪਵਿੱਤਰ ਕਦੋਂ ਹੁੰਦੀ ਹੈ ਆਤਮਾ? ਜਦੋਂ ਪਾਪ ਖਤਮ ਹੁੰਦੇ ਆ, ਪਾਪ ਖੋ ਜਾਂਦੇ ਹਨ, ਪਵਿੱਤਰ ਹੋ ਜਾਂਦਾ। ਖੋਏ ਪਾਪ ਪੈ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ। ਜਨ ਨਾਨਕ ਸੁਖ ਘਰ ਆਇਆ। ਕਹਿੰਦੇ ਸੁੱਖ ਆ ਗਿਆ ਘਰ ਦੇ ਚ, ਜਨ ਦੇ ਘਰ ਦੇ ਚ ਆਇਆ। ਕਿਉਂ? ਜਨ ਨੇ ਨਾਮ ਨੂੰ ਇਕੱਠਾ ਕਰ ਲਿਆ। ਅਸੀਂ ਮਾਇਆ ਇਕੱਠੀ ਕਰਦੇ ਹਾਂ, ਜਨ ਸਾਧੂ ਸੰਤ ਨਾਮ ਇਕੱਠਾ ਕਰਦੇ ਆ। ਇੰਨਾ ਫਰਕ ਹੈ ਸਾਡੇ ਵਿੱਚ ਤੇ ਸਾਧੂ ਸੰਤਾਂ ਦੇ ਵਿੱਚ। ਅਸੀਂ ਦੁਨੀਆ ਦਾ ਧਨ ਦੌਲਤ ਇਕੱਠਾ ਕਰਦੇ ਹਾਂ, ਸੰਤ ਨਾਮ ਨੂੰ ਇਕੱਠਾ ਕਰਦੇ ਆ, ਸੰਤ ਬਾਣੀ ਇਕੱਠੀ ਕਰਦੇ ਆ। ਸੁੱਖ ਕਦੋਂ ਘਰ ਦੇ ਚ ਆਉਂਦਾ? ਜਦੋਂ ਸਤਿਗੁਰ ਨੇ ਨਾਮ ਦ੍ਰਿੜਾਇਆ, ਸਾਰੇ ਪਾਪ ਖੋ ਗਏ, ਵਿਘਨ ਖਤਮ ਹੋ ਗਏ, ਦੁੱਖ ਨੱਸ ਗਏ। ਖੋਏ ਪਾਪ ਪੈ ਸਭ ਪਾਵਨ ਜਨ। ਫਿਰ ਉਹ ਜਨ ਬਣ ਗਿਆ, ਫਿਰ ਉਹ ਸਾਧੂ ਸੰਤ ਬਣ ਗਿਆ। ਸੁੱਖ ਘਰ ਆਇਆ। ਫਿਰ ਸੁੱਖ ਹੈ ਨਾ ਜਿਹੜਾ, ਉਹ ਘਰ ਦੇ ਚ ਆ ਗਿਆ, ਰੱਬ ਘਰ ਦੇ ਵਿੱਚ ਆ ਗਿਆ। ਜਦੋਂ ਰੱਬ ਘਰ ਦੇ ਚ ਆ ਗਿਆ, ਫਿਰ ਰੱਬ ਨੂੰ ਥੋੜਾ ਕਦੇ ਬੁਖਾਰ ਚੜ੍ਹਨਾ ਹੈ, ਰੱਬ ਨੇ ਥੋੜਾ ਕਦੇ ਬਿਮਾਰ ਹੋਣਾ ਹੈ। ਰੱਬ ਤਾਂ ਸਦਾ ਹੀ ਨਵਾਂ ਤੇ ਨਰੋਆ ਹੈ, ਰੋਜ਼ ਨਵਾਂ ਨਰੋਆ ਹੈ, ਕਦੇ ਬੁੱਢਾ ਹੀ ਨਹੀਂ ਹੁੰਦਾ, ਨਾ ਕੋਈ ਦੁੱਖ ਲੱਗਦਾ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਸ ਕਲਯੁਗੀ ਜੀਵ ਦਾ ਨਿਬੇੜਾ ਕਰਦੇ ਆ। ਗੁਰ ਪੂਰੇ ਕਿਰਪਾ ਧਾਰੀ, ਜਦੋਂ ਪੂਰੇ ਗੁਰੂ ਨੇ ਕਿਰਪਾ ਕੀਤੀ ਹੈ, ਸਾਰੇ ਪਾਪ ਖਤਮ ਹੋ ਗਏ, ਸਾਰੇ ਦੁੱਖ ਨੱਸ ਗਏ, ਵਿਘਨ ਭੱਜ ਗਏ, ਸੁੱਖ ਘਰ ਦੇ ਵਿੱਚ ਆ ਗਿਆ। ਖੋਏ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਸਾਰੇ ਵਿਘਨ ਵਿਨਾਸ਼ਾਂ ਨੂੰ ਖਤਮ ਕਰ ਦਿੰਦੇ ਹਨ। ਸੋ ਆਓ ਆਪਾਂ ਬਾਬੇ ਨਾਨਕ ਦੇ ਦਰ ਤੇ ਆਈਏ, ਆਪਾਂ ਵੀ ਬਾਬੇ ਨਾਨਕ ਦਾ ਪੱਲਾ ਫੜੀਏ, ਆਪਾਂ ਵੀ ਬਾਬੇ ਨਾਨਕ ਦੇ ਜਹਾਜ਼ ਤੇ ਚੜ੍ਹੀਏ, ਜਿਹੜਾ ਜਹਾਜ਼ ਸੱਚਖੰਡ 'ਚ ਲੈ ਕੇ ਜਾਂਦਾ। ਸਾਨੂੰ ਹੁਕਮ ਹੋਇਆ ਹੈ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।